ਟੋਕੇ ਚੰਡਾ ਫੌਜੀ ਨੂੰ ਕਹਿ ਗਿਆ, ਮੈਂ ਕਿਹਾ ਟੋਕੇ ਚੰਡਾ ਮੜੇ ਜੋੜੀ ਟੋਕਿਆਂ ਦੀ ਚੰਡਾ ਕੇ ਆ ਦਸ ਪੰਦਰਾਂ ਦਿਨ ਨਿਊਜ਼ੀਲੈਂਡ ਜਾਣ ਤੋਂ ਪਹਿਲਾਂ ਦਸ ਕੁ ਦਿਨ ਚੱਲ ਕੋਈ ਲੱਗ ਗਿਆ ਟੋਕ ਪਰਾਲੀ ਤੇ।
ਠੀਕ ਆ।
ਕੈਮਰੇ ਕੁਮਰੇ ਨਹੀਂ ਹੈਗੇ ਤੁਹਾਡੇ ਕੋਲ?
ਹੂੰ।
ਕੈਮਰੇ ਕੁਮਰੇ ਨਹੀਂ ਹੈ?
ਇਹਦੇ ਨਾਲ ਠਾਹ ਕਰਾ ਦਿੰਦਾ
ਹੈਂ?
ਬੜਾ ਵਧੀਆ ਸੱਚਾ ਦਾ ਕੈਮਰਾ।
ਕਿ ਨਹੀਂ ਹੈਗਾ?
ਮੈਂ ਤੂੰ ਬਾਉਂਸਰ ਭਰਾ, ਬਾਉਂਸਰ ਥੋੜਾ ਸ਼ੋਅ ਕਰਨਾ।
ਪਹਿਲਾਂ ਦੁਪਹਿਰੇ ਲਾ ਕੇ ਇਹਨਾਂ ਦੀਆਂ ਪਕੜਾਂ ਪਕੜਾਂ ਦੋ ਚਾਰ ਲਵਾ ਦਿਆ ਕਰੀਏ ਧੁੱਪੇ, ਮੁੜ ਕੇ ਗਾਂਹ ਦਿਨ ਦੂਜੇ ਆ ਜਾਣੇ ਥੋੜੇ ਜਿਹੇ, ਫਿਰ ਜੇ ਧੁੱਪ ਨਾ ਲੱਗੀ ਫਿਰ ਇਹਨਾਂ ਆਖਣਾ ਠੰਡ ਆ।
ਕੱਲ ਸੁਲਤਾਨ ਨੇ ਮੁੰਡੇ ਦੇ ਨੈਸ਼ਨਲ ਚੋਂ ਗੋਲਡ ਜਿਹਨੂੰ ਉਡਾ ਰਿਹਾ ਨੇ।
ਆਹੋ, ਕੱਲ ਬੜਾ ਸੋਹਣਾ, ਵਧਾਈਆਂ ਸਾਨੂੰ ਭਲਵਾਨ ਜੀ ਬਹੁਤ ਬਹੁਤ।
ਤੁਹਾਨੂੰ ਕਿ ਭਲਵਾਨ ਜੀ।
ਕਹਿੰਦੇ ਵੀਡੀਓ ਤਾਂ ਪਤਾ ਮੈਂ ਪਹਿਲਾਂ ਦੂਜਾ ਮੈਨੂੰ ਉਹਨੇ ਭੇਜ ਦੂਜੇ ਨੇ ਪਹਿਲਾਂ ਸੰਦੀਪ ਨੇ, ਮੁੜ ਕੇ ਮੈਂ ਵੇਖਿਆ ਤੇ ਤੁਹਾਡੇ ਫੋਨ ਤੇ ਵੀ ਆਈ ਸੀ।
ਆ ਦੇ ਸੁਲਤਾਨ।
ਮੈਂ ਵੇਖਣਾ ਨਹੀਂ, ਬਹੁਤ ਸੋਹਣਾ ਹੈ। ਚੱਲ ਮਿਹਨਤ ਨਾਲ ਹੀ ਰੰਗ ਭਾ ਗਿਆ, ਜਿੰਨੀ ਜਿੰਨੀ ਕੋਈ ਕਰਦਾ ਉਨੀ ਹੀ ਖੱਟੀ ਆ।
ਇਹ ਕਿੱਥੇ ਬਣਾਉਣਾ?
ਜੋ ਕੋਈ ਕਰੂ ਨਾ ਉਹਦੇ ਚ ਕੁਝ ਕਹਿ ਨਹੀਂ ਸਕਦੇ।
ਫੋਨ ਚ।
ਕਿਹੜੇ?
ਸਮਝਾਇਆ ਜੇ ਪੰਜ ਸੌ ਲਾਓਗੇ ਤੇ ਪੰਜ ਸੌ ਵਾਲਿਆਂ ਨਾਲ ਘੁਲਣ ਜੋਗੇ ਹੋਵੋਗੇ।
ਇਹ ਤਾਂ ਉਨੀ ਖੱਟੀ ਆ ਜਿੰਨੀ ਕੋਈ ਕਰੀ ਜਾਊਗੀ।
ਠੀਕ ਠਾਕ ਭਾਜੀ।
ਹੈਂ?
ਠੀਕ ਹੈ ਭਾਜੀ।
ਆਹੋ, ਤੁਸੀਂ ਆਰਾਮ ਨਾਲ, ਮੈਂ ਹੈਗਾ ਨਹੀਂ ਹੈਗਾ, ਰਮਾਨ ਨਾਲ ਦੋਵੇਂ ਜਣੇ ਆਪ ਤੇ ਜੋਗਾ ਤੇ ਪੀ ਲਿਆ ਕਰੋ। ਜੇ ਮੈਂ ਹੈਗਾ ਮੈਂ ਆਪੇ ਪੀ ਲਿਆ ਕਰਨਾ।
ਠੀਕ ਹੈ ਭਾਜੀ।
ਚੰਗਾ।
ਠੀਕ।
ਹਾਂ।
ਹੂੰ। ਸਵੇਰੇ ਵੇਖ ਲਈ। ਠੀਕ ਹੈ। ਹੂੰ ਹੂੰ।
ਕਿੰਨਾ ਕਿੰਨੀ ਛੇਤੀ ਤੇ ਜਾਣੀ।
ਕਿੱਦਾਂ?
ਮੈਂ ਕਿਹਾ ਕਿੰਨੀ ਮੈਂ ਲਿਆਉਂਦਾ ਨਹੀਂ।
ਹਾਂ, ਕਿਹੜਾ ਫੜਿਆ ਹੋਇਆ?
ਕਿਹੜਾ ਫੋਨ? ਇਹ ਤੇ ਮੇਰੇ ਫੋਨ ਦਾ ਚਾਰਜਰ ਆ।
ਅੱਛਾ।
ਆ ਵੇਖ, ਆਈਫੋਨ ਦਾ ਚਾਰਜਰ ਆ। ਉਹ ਮੈਂ ਕ- ਅੱਜ ਆਇਆ ਨਾ ਜਦੋਂ, ਉਹ ਮੇਰੀ ਜੇਬੀ 'ਚ ਹੀ ਰਹਿ ਗਿਆ। ਹੋਰ ਜ਼ੂਮ ਕਰੋ।
ਦੂਰੋਂ ਐਂ ਲੱਗਦਾ ਕਿ ਹੱਥ ਕੋ ਫੜੇ ਆ ਆਉਂਦਾ।
ਆਵੇ ਸੁਲਤਾਨ ਸਾਡਾ।
ਫਿਰ ਲੱਕ ਤੇ ਵੱਜੀ। ਬੇਈਮਾਨ ਸਾਈਡ ਹੋਈ।
ਚਾਚਾ
ਬੇਈਮਾਨ ਚਾਚਾ।
ਚਿੱਟਾ ਕਰਦਾ ਕਰ ਭਲਵਾਨ।
ਤੇਰਾ ਸਮਝਾ।
ਪਾਰਟੀ ਕੀ ਗਿਆ ਸੀ ਹੈ?
ਨਹੀਂ ਕਰਦਾ।
ਬੇਈਮਾਨ ਨਾ ਕਰ।
ਤੈਨੂੰ ਕਾਹਤੋਂ ਕਹਿੰਦਾ ਇਹ?
ਇਹ ਇਹ ਇਹਨੇ ਉਹ ਕਹਿੰਦਾ ਉਹ ਜਿਹੜਾ ਵਿਚਾਰੇ ਵਿੱਚ ਇਹ ਉਹ ਮੁੰਡੇ ਨੂੰ ਬਦਨਾਮ ਕਰਦਾ ਆਂਦਾ ਉਹ ਧੰਨਾ ਨੀ ਜਿਹੜਾ ਉਹਨੂੰ ਕਹਿੰਦਾ ਬੇਈਮਾਨ।
ਭਾਈ ਕੀ ਕੌਣ ਹੈ?
ਗੱਲ ਜਾਣਾ, ਗੱਲ ਜਾਣਾ।
ਪਹਿਲਾਂ ਕਹਿਤਾ ਜੀ ਸੱਚੀ ਗੱਲ ਕੀਤੀ।
ਕੱਟ ਦੇ, ਕੱਟ ਦੇ।
ਫਿਲਮ ਸ਼ੂਟ ਹੋਈ ਉਹਦੇ ਨਾਲ।
ਕਿਹਦੇ ਨਾਲ?
ਆ ਪੰਦਰਾਂ ਤੇ ਉਹ ਅਸਲ ਚ ਨਾ ਸਟਾਈਲ ਇੱਧਰ ਲਾਉਣੀ ਚਾਹੀਦੀ ਤੁਪੜੇ ਰੰਗ ਸਾਫ ਆਉਣਾ ਇੱਧਰ ਦੂਜਾ ਪਰਛਾਵਾਂ ਉਹ ਵੀ ਉਹ ਸ਼ੂਰ ਸੂਰ ਸੂਰਜ ਆ।
ਸੱਚੀ? ਹੂੰ।
ਏਦਾਂ ਹੀ ਪਾ ਦੇਣੀ। ਐਡੀਟਿੰਗ ਨਹੀਂ ਕਰਨੀ, ਐਡੀਟਿੰਗ ਨਹੀਂ ਕਰਨੀ, ਏਦਾਂ ਹੀ ਪਾ ਦੇ।
ਹੂੰ। ਕਿੱਦਾਂ?
ਉਹ ਯਾਰ ਠੀਕ ਹੈ, ਮੈਂ
ਆ ਮੁੰਡੇ ਡੰਡ ਲਾਉਂਦੇ ਇਹਨਾਂ ਦੀ ਬਣਾਉਣਾ ਭਲਵਾਨ ਦੀ ਤੇ ਤੇਰੀ ਆ ਲਸ ਵੀਰ ਸਾਡਾ ਇਹ ਵੀ ਨਹੀਂ ਬਣਾਉਂਦਾ
ਸਾਡੀ ਵੀ ਪਾ ਦਿਓ।
ਵੀਡੀਓ ਨੇ।
ਬਾਕੀ ਵੀਡੀਓ ਵੀਡੀਓ ਬਣਾਉਣੀ ਆਹ ਤਾਂ ਕੰਮ ਕਰ।
ਇੱਧਰ ਨਿੱਕਰ ਪਾੜ ਵੀ ਗਈ। ਹਾਂ,
ਉਹ ਬਲਰ ਹੋ ਗਿਆ ਹੈ।
ਉਹ ਗਰਾਊਂਡ ਦਾ ਬਣਾਇਆ, ਐਕਸ ਚ ਬਣਾਇਆ ਸੀ ਉਦੋਂ, ਪਤਾ ਮੈਨੂੰ।
ਹੂੰ। ਹੂੰ।
ਇਹ ਭੇਜ ਦੇ ਸਾਰੇ। ਮਿਹਨਤ ਕਰਦੀ ਆ।
ਬਣਾ ਮੈਂ ਤਦ ਨਹੀਂ ਤਦ ਹੁੰਦਾ। ਜੱਸੇ ਨੂੰ ਥੋੜਾ ਸ਼ਰਟ ਪੀੜੀ ਕਰਾ ਲਈ ਦੇ, ਜਦ ਜਦ ਸਰੀਰ ਢਿੱਲਾ ਹੋ ਜਾਂਦਾ ਉਦੋਂ ਸੀਨਾ ਦੇੜ ਲੈਂਦਾ।
ਜੱਸੇ ਪੈਂਟ ਸ਼ਰਟ ਨਹੀਂ ਭੀੜ ਕਰਾਈ, ਜੱਸਾ ਫਿੱਟ ਹੋ ਗਿਆ ਹੁਣ।
ਐ ਵੀ ਪੀੜੀ ਕਰਾਈ ਆ।
ਤੇਰਾ ਨੂੰ ਥੋੜਾ ਸਾਲਿਆ ਤੂੰ ਵੜਦਾ ਨਹੀਂ, ਜੱਸਾ ਛੁੱਟੀ ਨਹੀਂ ਕਰਦਾ।
ਤੂੰ ਤੇ ਤੂੰ ਸੌਂ ਦਾ ਡੱਡੂ,
ਜੱਸੇ ਨੂੰ ਕਿਹਾ ਮੇਰੇ ਹੀ ਮਿਹਨਤ ਲਾ ਦੇ ਜਾ, ਮੈਂ ਹਟ ਜਾਊਂਗਾ।
ਤੂੰ ਤਾਂ ਲਫਾਫਿਆਂ ਵਾਂਗੂ ਹਵਾਣਾ ਆਈ ਜਾਣਾ ਤੇ ਇੱਧਰ
ਜੱਸਿਆ ਅਜੇ ਹੁਣ
ਲੈ ਐਵੇਂ ਹਵਾ ਨਾ ਆਈ ਜਾਣਾ।
ਦੁੱਧ ਹੋਣਾ ਹੈ।
ਅਜੇ ਵੀ ਜੱਸਾ ਵੰਗਾਰਦਾ ਹੀ ਓਏ।
ਨਹੀਂ ਕੱਢ ਦਾਂਗੇ ਉਹ ਵੀ ਕੱਟੀ ਕੱਟਾ।
ਮਾੜੀ
ਲੈ ਕੱਟ ਓਏ।
ਇਹ ਨਹੀਂ ਨਿਕਲਣਾ, ਇਹ ਨਾ ਮੌਕਾ ਦਿੱਤਾ ਜਾਏਗਾ ਕੱਢ ਜਾਏਗਾ ਤਾਂ ਆਖੀ।
ਲੈ ਜੱਸਾ, ਹੈ ਜੱਸਿਆ ਇੰਨੀ।
ਛੱਡ ਤੂੰ ਕੱਲ ਆ ਜੀ।
ਠੀਕ ਆ, ਪੱਕੀ ਗੱਲ ਆ, ਕੱਲ ਤੂੰ ਨਹੀਂ ਵੜਨਾ।
ਹਾਂ, ਵੜਨਾ ਕਿਉਂ ਨਹੀਂ?
ਬਾਉਂਸਰ ਆ ਕਿਤੇ ਵੇਖੀ ਕਰਾ।
ਆਇਆ ਨੀ ਅੱਜ।
ਅੱਜ ਆਂਦੇ ਗਏ ਸੀ ਭਲਵਾਨ ਸੀ ਭਣੇਵੇਂ ਦਾ ਉੱਥੇ ਹੋ ਗਿਆ ਸੀ।
ਰਹੀ ਹੈ।
ਦੋ ਸੌ ਦੋ ਸੌ ਢਾਈ ਸੌ ਰੁਪਏ, ਤਿੰਨ ਸੌ ਤੀਹ।
ਬੱਸ ਤੇ ਖਤਮ ਹੋ ਗਈ। ਆਸ ਹੀ ਲੋਕਾਂ ਦਾ ਨਹੀਂ ਖਤਮ ਗਾਂ ਵੇਖੀ ਕੀ ਨਹੀਂ ਬਣਾਉਣੀ ਲੋਕਾਂ ਨੇ, ਜਿੱਤ ਲੱਗ ਗਿਆ ਨੇ ਬਣਾਉਣਾ ਯਾਰ ਉਹ ਵਾਲੀ।
ਉਹ ਸੱਟ ਲੱਗੂਗੀ।
ਚੱਲ ਵਗਾਰਨ ਡਿਆ ਉਹਨੂੰ।
ਚੱਲ।
ਓਏ ਠਾਂ ਕਰੂ ਮਾਰੇ।
ਚੱਲ ਠਾਂ ਕੀ ਹੁਣ।
ਲਾ ਹੁਣ।
ਐਡਾ ਬਾਹਾਂ ਵਿੰਗੀਆਂ ਜਾਂ
ਹੁਣ ਨਹੀਂ
ਉਹ ਲੱਤਾਂ ਤੇ
ਲੱਗ।
ਹੁੰਦਾ।
ਸਹੀ ਫੜੀਆਂ, ਬਿਲਕੁਲ ਸਹੀ ਲੱਤਾਂ ਫੜੀਆਂ ਉਹਨੇ। ਤੂੰ
ਸੌ ਮਾਰ ਕੇ ਉੱਠੇਗਾ ਹੁਣ।
ਹੁਣੇ ਉਹਨੂੰ ਵਗਾਰਨ ਡਿਆ। ਹਾਂ, ਹੁਣੇ ਉਹਨੂੰ
ਇਹਨੂੰ ਕਹ ਪੰਜ ਪੰਜਾਹ ਪੂਰੇ ਕਰਦੇ ਤੇ ਹਟ ਜਾ।
ਪੰਜਾਹ ਦੀ
ਇਹਦੇ ਪੰਜਾਹ ਨਹੀਂ ਪੂਰੇ ਹੋਣੇ।
ਪੰਜਾਹ ਦੀ ਗੱਲ ਹੋ ਗਈ ਊ।
ਇਹਦੇ ਨਹੀਂ ਪੰਜਾਹ ਪੂਰੇ ਹੋਣੇ।
ਪੰਜਾਹ ਪੂਰਾ ਕਰਨਾ ਹੀ।
ਹਾਂਜੀ।
ਹਾਂ, ਹਲੇ ਤੇ ਜੱਸੇ ਨੇ ਫੜੇ ਹੀ ਗਿੱਟੇ ਆ।
ਇਹ ਜੱਸੇ ਕੰਮ
ਹਜੇ ਤੂੰ ਨਾ ਜੱਸਿਆ ਵੱਜਣਾ ਹੈ ਤੇਰੇ ਨਾਲ।
ਇਹਦੇ ਤੇ ਆ ਬਿਸਤਰਾ ਰੱਖਿਆ ਹੈ।
ਉਹ ਤੋਂ ਉੱਥੇ ਹੈ ਨਾ ਕ੍ਰੈਡਿਟ ਕਾਰਡ ਹੁੰਦਾ ਆਪਣੇ ਕੋਲ।
ਨਹੀਂ ਨਹੀਂ, ਪੰਜਾਹ ਪੂਰੇ ਹੋ ਗਏ ਨੇ, ਫਿਰ ਛੱਡਣਾ
ਕ੍ਰੈਡਿਟ ਕਾਰਡ ਨਹੀਂ ਹੋਣਾ ਨਾ
ਤੀਹ ਹੋਏ ਆ।
ਹੈ।
ਕਿੰਨੇ?
ਜਦੋਂ
ਤੀਹ ਫਿਰ ਪੰਜਾਹ ਆਖਿਆ ਉਹਨੇ।
ਲਾਉਂਗਾ।
ਨਹੀਂ ਨਹੀਂ, ਲੱਤਾਂ ਨਹੀਂ ਛੱਡਣੀਆਂ।
ਚੱਲ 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 ਤਾਂ ਮੈਂ ਕਹਿੰਦਾ ਨਹੀਂ
ਜੇ ਤਾਂ ਪੰਜਾਹ ਹੋ ਗਏ ਤਾਂ ਲੱਤਾਂ ਛੱਡਦੀ,
ਨਹੀਂ ਇੱਦਾਂ ਰੱਖੀ ਸਮਾਂ
ਨਹੀਂ ਹੋਏ ਤੇ ਸ਼ਾਮਾਂ ਤੱਕ।
ਇਹਨੂੰ ਗਿਣਤੀ ਨਹੀਂ ਆਉਂਦੀ ਪੰਜਾਹ ਤੱਕ। ਕਿੰਨੂੰ?
ਮੈਨੂੰ
ਆ ਕੀ ਜਾਂਦਾ ਭਲਵਾਨਾ?
ਭਾਂ ਤੋਂ ਪੁੱਛ ਲੋ ਇੱਕ ਵਾਰੀ ਇਹਦਾ ਸੌ ਨਾ ਹੋਣ ਚਾਵੇ। ਧੰਨੇ ਦਾ ਸੌ ਹੀ ਨਾ ਹੋਵੇ। ਲਾਗੇ ਵਾਲੇ ਸੌ ਸੌ ਲਾ।
ਗਿਣਤੀ ਤਾਂ ਤੁਹਾਨੂੰ ਆਉਂਦੀ ਨਹੀਂ, ਸੌ ਕੀ ਹੋਣਾ, ਤੀਹਾਂ ਤੱਕ ਜਾਂਦਾ ਏ, ਫੇਰ ਸ਼ੁਰੂ ਤੋਂ ਹੋ ਜਾਂਦਾ ਏ।
ਲਾਗੇ ਵਾਲੇ ਸੌ ਆਓ ਉੱਠ ਪਿਆ ਉਧਰ।
ਨਹੀਂ, ਪੰਜਾਹ ਪੰਜਾਹ ਤੱਕ,
ਬੁੱਢਾ ਦਾ ਤਾਰਾ ਗਿਆ ਤੇ ਤਾਰਾ ਕਹਿੰਦਾ ਕਹਿੰਦਾ ਫੇਰ ਕੋਸੀ ਫੇਰ ਡੰਡਾ ਫੜ।
ਕਿੰਨੇ ਤੱਕ ਆਉਂਦੀ ਗਿਣਤੀ?
ਪੰਜਾਹ ਤੱਕ।
ਪੰਜਾਹ ਤੱਕ ਆਉਂਦੀ ਬਸ। ਗਿਣਤੀ ਪੰਜਾਹ ਤੱਕ ਆਉਂਦੀ ਉਹਨੂੰ।
ਓਏ ਇਹਨੂੰ ਜਿਹੜੇ ਸਕੂਲੇ ਮੈਂ ਪੜ੍ਹਿਆ ਉਹਨਾਂ ਨੂੰ ਸਮਝ ਨਹੀਂ ਲੱਗੀ।
ਉਹਨਾਂ ਨੂੰ ਪਤਾ ਲੱਗਾ ਬੱਚਾ ਹੁਸ਼ਿਆਰ ਬੜਾ ਆ ਗਿਆ ਸਕੂਲ 'ਚ, ਤੇ ਉਹਨਾਂ ਨੇ ਟੀ
ਉਹਨਾਂ ਦੀ ਗੱਲ ਦੱਸ।
ਉਹਨਾਂ ਦੋ ਵਾਰਾਂ ਨੇ ਨਾ ਹੀ ਕਰਤਾ ਮੇਰਾ।
ਟੀਚਰਾਂ ਨੇ ਹੱਥ ਜੋੜ ਕੇ ਉਹਨੂੰ ਸਕੂਲੇ ਦੇ ਸਰੋਪਾ ਦੇ ਕੇ ਘਰ ਛੱਡ ਗਏ ਵੀ ਐਵੇਂ ਕਿਤੇ।
ਇਹਨੂੰ ਸਰਟੀਫਿਕੇਟ ਵੀ ਘਰੇ ਬੈਂਡ ਬਾਜੀ ਨਾ ਦੇ ਗਏ ਸੀ। ਆਂਦੇ ਤੇਰਾ ਸਰਟੀਫਿਕੇਟ ਤੈਨੂੰ ਦੇ ਕੇ ਆਉਂਦੇ ਆ, ਤੂੰ ਤੇ ਲੈਣ ਆਉਣਾ ਨਹੀਂ।
ਉਹ ਆਂਦੇ ਐਵੇਂ ਕਿਤੇ ਸਾਡੇ ਸਕੂਲ ਦਾ ਨਾਂ ਰੋਸ਼ਨ ਕਰੂਗਾ। ਛੱਡ ਆਈਏ। ਐਡਾ ਹੁਸ਼ਿਆਰ ਬੱਚਾ ਤੇ ਉਹਨਾਂ ਸਕੂਲ ਚ ਆਇਆ ਨਹੀਂ ਕਦੀ, ਤੇ
ਤਾਂ ਹੀ ਤਾਂ।
ਸਹੀ ਗੱਲ।
ਮਾਸਟਰ ਨੂੰ ਆਪਦੀ ਫਿਕਰ ਪੈ ਗਈ ਵੀ ਜੇ ਐਡਾ ਹੁਸ਼ਿਆਰ ਬੱਚਾ ਆ ਗਿਆ, ਸਾਨੂੰ
ਉਹ ਵੀ ਉਹ ਵੀ
ਆ ਆਹਾ
ਅਵਾਰਡ ਮਿਲ ਜਾਣਾ ਰਾਸ਼ਟਰਪਤੀ।
ਉਹ ਵੀ ਪਿੰਡ ਦਾ ਬੱਚਾ।
ਪੰਮਾ ਦਾ ਮੇਰੀ ਤਨਖਾਹ ਅੱਧੀ ਹੋ ਜਾਣੀ ਜੇ ਮੈਨੂੰ ਪੜਾਉਣ ਦਾ।
ਨਹੀਂ, ਇਸੇ ਸਕੂਲੇ ਸੀ।
ਹਾਂ, ਇਹੋ ਹੀ ਆ ਕਾਲਜ।
ਇੱਥੇ ਹੀ, ਇੱਥੇ ਹੀ
ਨਾ ਇਹ ਗੱਲ।
ਇਸ ਦੇ ਬੰਦੇ ਆਪਣੇ ਹੀ।
ਇੱਥੇ ਨਾਵਾ ਕੱਟਿਆ, ਇੱਥੇ ਹੀ ਰੱਖ ਲੈਂਦੇ ਸੀ, ਸਾਰਾ ਕੁਝ ਇੱਥੇ ਹੀ ਕਰੀ ਗਿਆ।
ਇੱਥੇ
ਨਾ ਕੱਟ ਕੇ ਘਰੇ ਜਾਂਦਾ, ਇੱਕ ਬੂਹੇ ਵੜਦਾ, ਦੂਜੇ ਬੂਹੇ ਬਾਪੂ ਨੂੰ ਲੈ ਕੇ ਬਾਹਰ ਆ ਜਾਂਦਾ ਸੀ।
ਇੱਕ ਕਲਾਸ 'ਚ ਕਿੰਨੀ ਵਾਰੀ ਦਾ ਨਾਂ ਕੱਟਿਆ ਗਿਆ?
ਆਹ ਤਾਂ ਗਿਣਤੀ ਪੰਜਾਹ ਤੇ ਰਹਿਣੀ, ਜੋ ਗਿਣਤੀ ਉਹਦੇ ਲੱਗਦੀ ਨਾ ਕੱਟ ਦਿੰਦੇ ਸੀ।
ਇਹ ਵੀ ਕਿਹੜਾ ਘਰੋਂ ਸਕੂਲ ਆਉਂਦਾ ਸੀ?
ਪਰ ਇੱਕ
ਗਿਣਤੀ ਵਧੇ ਕਿੱਦਾਂ?
ਮੈਂ ਪੇਪਰਾਂ ਦੇ ਆ ਗਿਆ ਹਾਂ ਤੇ ਪੇਪਰਾਂ ਦੇ ਆ ਗਿਆ ਤੇ ਮਾਸਟਰਾਂ ਨੇ ਕਿੱਧਰ, ਮੈਂ ਪੇਪਰ ਪਾਉਣ। ਚੱਲ ਸਰਟੀਫਿਕੇਟ ਤੇ ਹੈਗੇ ਇਹਨਾਂ ਦੇ, ਹੈਗਾ ਨਾ ਬੰਦਾ ਪੜ੍ਹਿਆ ਲਿਖਿਆ।
ਨਹੀਂ, ਕਿੰਨੀਆਂ ਕੀਤੀ, ਕਿੰਨੀਆਂ ਕਲਾਸਾਂ ਕੀਤੀਆਂ ਈ?
ਭਲਾ ਬਾਰਵੀਂ ਬਾਰਾਂ ਕੀਤੀਆਂ ਭਰਾਵਾ, ਖਿੱਚ ਤੂੰ ਗਏ।
ਇਹ ਤੇਰੇ ਨਾਲ ਇਹ ਚੰਗਾ ਦਸ ਤੱਕ ਗਿਆ ਏ।
ਤਰਲੇ ਹੀ ਉਹਦੇ।
ਕੌਣ?
ਆਹੋ।
ਤੇਰੇ ਨੂੰ ਫਿਰ ਇਹ ਥੱਲੇ ਹੀ, ਇਹਨੇ ਦਸ ਹੀ ਕੀਤੀਆਂ ਈ।
ਮੇਰੇ ਵਰਗੀ ਬਾ ਥੱਲੇ ਦਾ।
ਥੱਲੇ ਤੈਨੂੰ ਦੱਸਿਆ ਉਹ ਦਸ ਤੱਕ ਹੀ ਆ।
ਮੈਂ ਤਾਂ ਹੀ ਇਹਨਾਂ ਦੇ ਅੱਗੇ ਅਗਲੀ ਸ਼ੀਟ ਤੇ ਬਹਾਨਾ ਬਾਉਂਸਰ ਵਾ।
ਤੂੰ ਬਾਰਾਂ ਵਾਲਾ ਏ, ਇਹ ਦਸਾਂ ਵਾਲਾ ਏ।
ਹਾਂ ਲਾ,
ਤੈਨੂੰ ਪੰਜਾਹ ਆਉਂਦੇ ਨੂੰ ਪੰਜਾਹ ਵੀ ਨਹੀਂ ਆਉਂਦੇ।
ਆਹ ਵੇਖ ਲਾ, ਸਹੀ
ਸਹੀ ਗੱਲ,
ਤੇਰੇ ਨਾਲ ਵੀ ਗਿਆ ਈ।
ਗੱਲ ਆ।
ਠੀਕ ਹੈ।
ਮੈਨੂੰ ਪੰਜੀ ਤੱਕ ਆਉਂਦੇ ਹੀ।
ਨਹੀਂ, ਮੈਂ ਪੰਜਾਹ ਗਿਣ ਕੇ ਫੇਰ ਇੱਕ ਦਾ ਸ਼ੁਰੂ ਹੋ ਜਾਣਾ।
ਇਹਨੂੰ ਨਹੀਂ ਆਉਂਦੀ ਗਿਣਤੀ।
ਛੇੜਾਂ ਜੱਸੇ ਨੂੰ, ਜੱਸੇ ਨੂੰ ਛੇੜਾਂ।
ਛੇੜ ਦੇ।
ਜੱਸਿਆ, ਤੇਰੇ ਚੈਲੰਜ ਪੱਕਾ ਨਾ?
ਚੈਲੰਜ ਆਂਦਾ ਈ।
ਤੇਲ ਤੂਲ ਮਾਰ ਲਈ ਪੱਟਾਂ ਨੂੰ। ਓਏ, ਪੱਟਾਂ ਨੂੰ ਤੇਲ ਤੂਲ ਮਾਰ ਲਈ ਜਾ ਕੇ।
ਓਏ ਆ ਤੇਲ ਕੌਣ ਮਲ ਕੇ ਗਿਆ? ਪੇੜ ਛੱਡ ਦੇ ਇੱਕ ਮਲ ਮੁਲ ਕੇ ਦੇ ਮਾਮਾ ਚੁੱਕਣਾ ਕਿਹਨੇ ਆ?
ਇਹ ਆਂਦਾ ਇਹ ਆਂਦਾ ਨਾ ਪੀਟੀ ਦੀ ਜ਼ਿਆਦਾ ਭਜਾ ਦੇ ਨਾ ਜੱਸੇ ਹੁਣ ਇੱਧਰ ਕੱਲਾ ਹੀ ਸ਼ੇਰ ਲੱਗਾ ਈ।
ਪੈ ਗਈ ਸੀ।
ਉਹ ਆ ਕੇ ਲੀੜੇ ਖਾ, ਉਹ ਆ ਕੇ ਲੀੜੇ ਪਾ ਦੇ ਮੋਟਰਸਾਈਕਲ ਤੇ। ਨਹੀਂ ਆਂਦਾ ਭਰ ਕੇ ਟਾਈਮ ਪਾਉਣਾ ਤੈਨਾਂ ਤਾਈਓ ਨਹੀਂ ਉਤਰਨ ਦਿਆ ਹੈ ਨਾ ਜੱਸੇ।
ਨਹੀਂ ਦੇ।
ਇੱਜ਼ਤ ਕਰਦਾ ਹੈ ਵੀ ਜੱਸਾ।
ਪਰ ਵਹਿਮ ਕੱਢਣਾ ਜ਼ਰੂਰ ਇਹਦਾ।
ਇਹ ਭਲਕੇ ਨਹੀਂ ਵੜਦਾ, ਇੰਨੀ ਗਰੰਟੀ ਤੈਨੂੰ ਦੇਣਾ ਮੈਂ।
ਮੈਂ ਜੱਸੇ ਦਾ ਰਿਕਾਰਡ ਦੱਸਾਂ ਨੀ, ਜੱਸਾ ਨਹੀਂ ਨਾਗਾ ਪਾਉਂਦਾ।
ਸਵੇਰੇ ਨਹੀਂ ਇਹ ਵੜਦਾ, ਸਵੇਰੇ ਨਹੀਂ ਆਉਣਾ, ਇਹਨੂੰ ਪਤਾ ਵੱਡੇ ਭਾ ਨਾਲ ਮੱਥਾ ਲਾ ਲਿਆ।
ਐ ਦੱਸਿਆ ਤਾਂ ਨਹੀਂ ਆਉਣਾ ਤਾਂ ਨਾਚਦਾ ਆਊਗਾ ਤੈਨੂੰ ਆਉਣਾ, ਇਹਦੇ ਤੈਨੂੰ ਆਉਣਾ ਇਹਨੇ।
ਜੱਸਾ ਹਲੇ ਵੀ ਨਹੀਂ ਵੰਗਾਰ ਨੋੜਦਾ।
ਜੱਸੇ ਨੂੰ ਮੈਂ ਚੱਟ ਪੀੜੀ ਕਰਾ ਦੇ, ਬੜਾ ਲਾਉਂਦਾ।
ਨਹੀਂ ਮਾਮਾ, ਜੱਸਾ ਫਿੱਟ ਹੋਇਆ ਏ, ਸ਼ਰਟ ਨਹੀਂ ਭੀੜੀ ਕਰਾਈ ਉਹਨੇ।
ਮੇਰੇ ਹੱਥ ਪੂਰਾ ਫਿੱਟ ਹੀ।
ਕੋ ਹਿਸਾਬ ਮੁਰੇ ਹੋਏ ਆ। ਐਦਾਂ ਮਾ ਕੁੜੀਆਂ ਟੱਪਦੀਆਂ ਜਿਸ ਤਰ੍ਹਾਂ ਕੁੜੀਆਂ ਵੀ ਨਹੀਂ ਟੱਪਦੀਆਂ ਸੱਚ, ਜਿਸ ਤਰ੍ਹਾਂ ਇਹ ਟੱਪਦਾ ਈ।
ਲੱਗਾ ਰਹਿ, ਲੱਗਾ ਰਹਿ, ਸੀ ਨਾ ਨਾ
ਲਗਾ ਰਿਹਾ ਕੀ ਗੱਲ?
ਲੱਗਾ ਵਾ, ਉਹ ਤਾਈ ਜਾਂਦੇ ਮੈਨੂੰ।
ਤੇ ਮੂੰਹ ਤੇ ਪਰਨਾ ਬੰਨਾ ਮੂੰਹ
ਉਹ ਤੈਨੂੰ ਕੀ ਕਹਿੰਦੇ ਆ?
ਅੱਖਾਂ ਮੀਟੀਆਂ ਜਾਂਦੀਆਂ ਨਾ।
ਇਹ ਟੱਪ ਕੋਈ
ਤੂੰ ਨਾ ਨਾ ਧਿਆਨ ਦੇ,
ਤੂੰ ਮਿਹਨਤ ਤੇ ਧਿਆਨ ਦੇ ਵੀ।
ਆਪਣੇ ਆਪ ਲੱਗਾ ਰਹਿ।
ਗੁੱਸਾ ਖਾ ਜਾਵਾਂ।
ਆ।
ਪੱਠੇ ਨਾ ਪਾਊਗਾ ਤੇ ਫਿਰ ਮੱਝ ਚੰਗੀ ਮਾੜੀ ਕੀ ਕਰੂ?
ਬਸ।
ਹੁਣ ਦੋ ਆ, ਹੁਣ ਗਾਂਹ ਨੂੰ ਬਣ ਜਾਣੀਆਂ ਦੋ, ਮੇਰੇ ਪੇ ਨਜ਼ਾਰੇ ਆ ਜਾਣੇ।
ਓਕੇ ਵੀਰੇ,
ਮੱਲ ਤਾਂ ਵੀ ਆਂਦਾ ਬਿਨਾਂ ਦੁੱਧ ਤੋਂ ਦਈ, ਬਿਨਾਂ ਸੂਣ ਤੋਂ ਦਈ ਜਾਵੇ ਦੁੱਧ। ਚਾਚਾ ਸਿੰਮੇ ਕਿੱਥੇ ਚੱਲਿਆ ਅੱਜ?
ਓਕੇ ਭਰਾ ਜੀ।
ਕਹਿੰਦੇ ਗਿਆ ਬਾਰਡਰ ਤੇ ਤੇ ਛੋੜਨੀ ਹੋਣੀ।
ਇਹ ਚੱਜ ਜਾਣਾ ਹੈਗਾ। ਉਹ ਬੰਦੀ ਜੀ ਕੋਟੀ ਕਦਮ
ਕਮਾ ਤੇ ਕਰ ਟਾਈਮ ਤੁਸੀਂ ਜਾਈ ਅੱਜ ਨਾ।
ਉਹ ਜਾਊਂਗਾ। ਕਿੰਨੇ ਵਜੇ ਆਇਆ?
ਇੱਕ ਮਿੰਟ,
ਮੈਂ ਨਾਲ ਦੇ ਨਾਲ ਚੱਲ ਜਾਂਦਾ ਯਾਰ ਤਾਂ ਮੈਨੂੰ ਫਿਰ ਉੱਥੇ ਲੇਟ ਹੋ ਜਾਂਦੀ, ਫਿਰ ਮੈਂ ਸੀ
ਡੇਢ।
ਬਾਹਾਂ ਥੱਕੀ ਜਾਂਦੀਆਂ, ਲੱਤਾਂ ਨਹੀਂ ਥੱਕਦੀਆਂ, ਮੋਢੇ ਥੱਕੀ ਜਾਂਦੇ।
ਉਹ ਘੁੰਮ ਕੇ ਆਉਂਦੀ ਹੈ। ਮੈਂ ਵਿਆਹ ਮੇਰਾ ਦਾ ਦੋ ਦਿਨ ਨਾ ਠੀਕ ਨਹੀਂ ਰਿਹਾ। ਮੈਂ ਕਰਨਾ ਹੀ।
ਕਾਲੀ।
ਸਭ ਤੋਂ ਲਾਸਟ ਇੱਕ ਨਾ
ਇੱਕ।
ਕਮਲੀ ਰਿੱਧਾ ਪਕੜਾ ਪਾਉਣਾ।
ਹੂੰ ਕਹੀਂ ਐਕਸਰਸਾਈਜ਼ ਇਦਾਂ ਲਾ ਲਈਦੀ ਆ। ਹਮ,
ਛੋਟੀ ਆ,
ਹੂੰ।
ਨਿੱਕੀ ਏ।
ਇਹ ਹੌਲੀ ਆ। ਉਹ ਘਰੇ ਜਵਾਕਾਂ ਨੇ ਰੱਖੀ ਆਪਣੇ ਲਈ, ਉਦੋਂ ਇੱਥੇ ਟੁੱਟ ਗਈ।
ਉਹ ਟੁੱਟ ਗਈ ਇਹ ਪਹਿਲਾਂ ਲਾਉਣਾ
ਅੱਛਾ,
ਉਹ ਇੱਥੇ ਟੁੱਟ ਗਈ।
ਐਡਵਾਂਸ ਲਾ ਕੇ ਰੱਖ ਲਿਆ, ਰੱਖੀ ਦਾ ਲਾਈ ਨੇ ਕਰਨੀਆਂ।
ਉਹਨੇ ਉਹ ਲਿਆਉਣੇ ਆ ਸ਼ਨੀਵਾਰ।
ਇਹ ਨਿੱਕੀ ਹੈ ਨਾ, ਇਹ ਨਿੱਕੀ ਰੱਸੀ।
ਇਹ ਰੱਸੀ ਨਿੱਕੀ ਵੀ ਆ, ਹੌਲੀ ਵੀ ਆ।
ਆਹੋ,
ਇਹ ਕਰਦੇ
ਆਵੇ ਜਿਵੇਂ ਨੱਕ ਚੋਂ ਪਾਣੀ ਨਹੀਂ ਵਗਣੋਂ ਹਟਦਾ
ਇਹ ਆ ਮੌਸਮ ਜੇ ਚੇਂਜ ਹੋ ਗਿਆ ਕਿੰਨੀਆਂ
ਉਦੋਂ ਦਾ ਹੀ
ਉਦੋਂ ਦਾ ਹੀ। ਉਹ ਦਿਨ ਏਸੀ ਆ, ਥੋੜੀ ਗਰਮੈਸ਼ ਜਿਹੀ ਵੱਜੀ, ਏਸੀ ਜਿਹਾ ਲਾ ਬੈਠੇ।
ਵੱਜ ਉਧਰ ਲਹੂ ਆ ਗਿਆ।
ਆਉਂਦਿਆ
ਇੱਕ ਰਾਤ ਉੱਥੇ ਨਹਾ ਕੇ ਨਾ ਰੋਟੀ ਪਾਣੀ ਖਾਂਦੇ ਰਹੇ।
ਜਦੋਂ ਕਾਪਿਆ ਖੇਡੇ ਜੇ
ਆਹੋ,
ਉਹ ਜੁਆਇੰਟ ਤੇ ਕੱਲਾ ਹਾਂ
ਪੈਸਿਆਂ ਦਾ ਹਿਸਾਬ ਸੂਬ ਕਰਦਿਆਂ ਟਾਈਮ ਲੱਗ ਗਿਆ।
ਹੋਰ ਚ।
ਜੁਆਇੰਟ ਸੀ, ਪੈਸਿਆਂ ਦਾ ਹਿਸਾਬ ਸੂਬ ਕਰਦਾ ਫਿਰ ਇਹ ਉਹਨੇ ਟਾਈਮ ਬਹੁਤ ਲਾਤਾ।
ਹਾਂ, ਮੈਂ ਤੇ ਸਹੀ ਫਾਈਨਲ ਵੇਖਿਆ, ਮੁੜ ਕੇ ਅਸੀਂ ਬਾਅਦ ਚ ਮੁੜ ਕੇ ਨਿਕਲ ਗਏ। ਮੈਂ ਰਾਣਾ ਦੇ ਗਿਆ ਮਾਸਟਰ ਕਹਿੰਦਾ ਮੈਂ ਮਹਾ ਨਹੀਂ ਹੁਣ ਫਾਈਨਲ ਖੇਡੂਗਾ।
ਉਹ ਪਟਿਆਲੇ।
ਇੱਕ ਤੇ ਉਹੀ ਹੈ ਨਾ, ਖੇਡਾਂ ਵਾ ਪੰਜਾਬ ਦੀਆਂ ਹੋ ਗਈਆਂ ਮੇਰੇ ਖਿਆਲ ਨਾਲ।
ਹੂੰ। ਕਿਹੜੀਆਂ ਪੰਜਾਬ ਦੀਆਂ? ਵਰਲਡ ਕੱਪ ਦੀਆਂ?
ਲੈ, ਨਹੀਂ ਨਹੀਂ ਨਹੀਂ, ਪਟਿਆਲੇ ਹੋਈਆਂ ਹੁਣ ਭਰਾਵਾ, ਚੰਗੇ ਪੈ ਬਣੇ ਉੱਥੇ ਪਲੇਅਰਾਂ ਨੂੰ ਤੇ ਪਲੇਅਰਾਂ ਦੇ ਪੈ ਗਏ ਆ।
ਹੂੰ।
ਦੂਜੇ ਜਿੱਤੇ ਹੀ ਮਾਨਸੇ ਏਰੀਏ ਜਿੱਤੇ ਹੀ।
ਤੇ ਉਹਨਾਂ ਨੇ ਪਹਿਲਾਂ ਅੱਠ ਕੀਤੀ ਹੁੰਦੀ ਨਾ,
ਮੈਂ ਉੱਥੇ ਹੀ ਨਾ ਕੈਂਪ ਤੇ ਪਹਿਲਾਂ ਮੈਂ ਸੀਗਾ ਜਿੱਥੇ ਪ੍ਰਦੀਪ ਤੂਫਾਨ ਸੀ ਦਾ ਪਤਾ ਸੀਗਾ ਇੱਕ।
ਆਹੋ, ਇਹਨਾਂ ਵਾਲਾ ਇਹਨਾਂ ਵਾਲੇ।
ਇਹਨਾਂ ਵਾਲਿਆਂ ਨੇ ਹਾਲਤ ਘੜੀ ਕੈਂਸਲ ਕਰ ਲਈ, ਉਹਦਾ
ਕੈਂਸਲ।
ਆਹੋ, ਜੋ ਪੱਕਾ।
ਕਰਕੇ ਕਰਨੀ ਪਈ ਆ। ਉਦਾਂ ਇਹਨਾਂ ਦੀ ਨੌਂ ਤਰੀਕ ਸੀ,
ਆਹੋ, ਤੇ ਇਹਨਾਂ ਦਾ ਪਹਿਲੇ ਹੀ ਤਾਂ ਬਦਲਿਆ ਨਹੀਂ ਤੇ ਪੱਕਾ ਮੈਂ ਆਖਿਆ ਸੀ ਉਸੇ ਤਰੀਕੇ ਤੇ ਗਾਂ ਸ਼ਾਇਦ ਜਾਂਦਾ ਸੀ।
ਹੁਣ ਰੱਖ ਲੈਂਦੇ ਨਾ ਉਹ ਆਪਣਾ, ਜੇ ਬਾਹਰ ਵਾਲੇ ਡੇਟ ਦੱਸ ਦਿੰਦੇ ਨਾ, ਨਵੰਬਰ 'ਚ ਫਾਇਦਾ ਸੀ, ਕਿਉਂਕਿ ਹੁਣ ਧੁੱਪਾਂ ਧੱਪਾਂ ਲੱਗੀ ਜਾਂਦੀਆਂ, ਵਧੀਆ
ਆਹੋ ਆਹੋ ਆਹੋ, ਵਧੀਆ ਦਿਨ ਬੜੇ ਸਾਫ ਲੱਗੇ ਸੀ, ਵਧੀਆ ਲੱਗੇ ਸੀ।
ਦਿਨ ਵਧੀਆ ਲੱਗਣ ਡਿਆ। ਤੇ ਨਿਆਂ ਹੀ ਲੱਤਾਂ ਫੜੀ ਮੜੀਆਂ। ਸੱਤਰ ਪਝੱਤਰ ਸਾਲ ਆ, ਠੰਡ ਰਹਿਣੀ ਨਹੀਂ ਤੇ ਆਪਣੇ ਆਹ ਦੇਸ਼ਾਂ 'ਚ ਸਾਰਿਆਂ 'ਚ ਲਾਗੇ ਲਾਗੇ।
ਹੈ
ਗਰਮੀਆਂ 'ਚ ਜਿੰਨਾ ਜਿੰਨੀ ਗਰਮੀ ਗਰਮੀਆਂ 'ਚ ਹੁੰਦੀ ਆ, ਉਨੀ ਇਹਨਾਂ ਦਿਨਾਂ 'ਚ ਰਹੂਗੀ।
ਉਹ ਨਹੀਂ ਰਹੂ ਇਹ ਦੁਬਈ ਬਣ ਜੂ ਮੁੰਡੇ ਆਲੇ ਦੁਆਲੇ ਦੁਬਈ ਜਾਊਂਗਾ, ਟੱਪ ਜੂਗਾ ਜੇ
ਤੇ ਗਰਮੀਆਂ 'ਚ ਮਰਨ, ਗਰਮੀਆਂ 'ਚ ਆਉਂਦੇ ਜਨ ਜੀਵਨ ਠੱਪ ਹੋ ਜਾਏਗਾ, ਲੋਕ ਨਹੀਂ ਰਿਹਾ ਕਰਨਗੇ, ਸੇਕ ਨਾਲ ਲੋਕ ਮਰ ਜਾਇਆ ਕਰਨੇ।
ਸਿੱਧਾ ਸਹੀ ਜੋ ਕਰਦਾ ਹੀਗਾ।
ਪੈਂਤੀ ਤੋਂ ਪੰਜਾਹ ਡਿਗਰੀ ਤੇ ਸਰਦੀਆਂ 'ਚ ਕਹਿੰਦੇ ਆ, ਤੇ ਜੇ ਪੈਂਤੀ ਤੋਂ ਪੰਜਾਹ ਡਿਗਰੀ ਸਰਦੀਆਂ 'ਚ ਹੋਇਆ।
ਤੇ ਜੇ ਜੇ ਸੋਚੀਏ ਤਾਂ ਮਾੜਾ ਜਿਹਾ ਮੌਸਮ ਚੇਂਜ ਹੋ ਗਿਆ ਕਣੀਆਂ ਪੈਣ ਨਾਲ ਤੇ ਗਰਮੀ ਹੋ ਗਈ ਆ।
ਨਹੀਂ ਆ ਤੈਨੂੰ ਦੱਸਿਆ ਬੁਖਾਰ ਹੀ
ਉਹ ਤਾਂ ਉਹ ਪੁੱਛਣ ਦੇ ਅੱਜ, ਕਹਿੰਦਾ ਚਾਚਾ ਮੈਨੂੰ ਲੱਗਦਾ ਸ਼ਾਇਦ ਭਲਵਾਨ ਕੇ ਬਾਹਰ, ਕਹਿੰਦਾ ਭੇਜਾ, ਕਹਿੰਦਾ ਇਹਦਾ ਜ਼ਿਆਦਾ ਭਲਵਾਨ ਜ਼ਿਆਦਾ ਰਹਿੰਦਾ ਸੀ ਇੱਥੇ ਇੱਥੇ ਚਲੇ ਗਿਆ।
ਨਹੀਂ। ਇੱਕ ਦਿਨ ਨਹੀਂ ਆਇਆ, ਇੱਕ ਦਿਨ ਉੱਥੇ ਲੰਘ ਗਿਆ, ਰਾਤ ਉੱਥੇ ਗੇਟ ਕੇ ਉੱਥੇ ਰਹਿ ਪਏ,
ਮੈਂ ਨਹੀਂ ਯਾਰ, ਮੈਂ ਰਾਣੇ ਨੂੰ ਪੁੱਛਿਆ ਤੇ ਮੈਡੀਪੁਰ, ਕਹਿੰਦਾ ਨਹੀਂ ਇੱਥੇ ਹੀ ਆ।
ਲੇਟ ਬੜੇ ਹੋ ਗਏ ਰਾਤ ਡੇਢ ਵਜੇ ਉਧਰ ਰਾਤ ਲੇਟ ਹੋ ਗਏ ਆ ਤੇ ਅਗਲੇ ਦਿਨ ਬੁਖਾਰ ਚੜ ਗਿਆ ਤਾਂ ਨਹੀਂ ਆਇਆ।
ਉਹ ਤਾਈਓ ਫਿਰ ਨਹੀਂ ਉਹਨਾਂ ਨੇ ਉਹਨਾਂ ਨੇ ਤੋੜਿਆ ਮਾਰ ਹੋਣਾ, ਉਹ ਪੱਕੇ ਦੋਵੇਂ, ਉਹ ਪੱਕੇ ਆ।
ਸ਼ਾਮ ਵਾਲੀ ਮਿਸ ਹੋ ਜੇ ਹੋ ਜੇ ਉਹ ਵੀ ਕਿਤੇ ਜ਼ਰੂਰੀ ਕੰਮ ਧੰਦੇ ਨੂੰ, ਸਵੇਰ ਵਾਲੀ ਤਾਂ ਮੈਂ ਮਿਸ ਨਹੀਂ ਕਰਦਾ।
ਉਹ ਐਤਵਾਰ ਐਤਵਾਰ ਨੂੰ ਮਿਸ ਕਰਨ ਦੇ ਅੰਦਰ ਗਿਆ ਸਾਰਾ ਸਵੇਰੇ ਸਮੇਂ ਪੱਕੇ ਦੋਵੇਂ, ਇਹ ਵੀ ਪੱਕਾ ਭੇਜਾ ਤੇ ਦੋਵੇਂ ਹੁਣ ਉਹ ਉੱਥੇ ਤੁਰਦਾ ਫੋਨ ਕਰ ਦੇਣਾ ਨੂੰ
ਆਪਾਂ ਆਪ ਨੀ ਨਾ ਐਤਵਾਰ ਨਾ ਕੋਈ ਐਤਵਾਰ ਛੁੱਟੀ ਨਹੀਂ। ਹਮ ਮੈਚ ਵਾਲੇ ਦਿਨ ਵੀ, ਮੈਚ ਵਾਲੇ ਦਿਨ ਸਵੇਰੇ ਮੈਂ ਇੰਨਾ ਵੀ ਲੱਤਾਂ ਦੀ ਘੱਟ ਲਾ ਕੇ ਉੱਪਰ ਵਾਲੀ ਲਾ ਜਾਈਦੀ ਹੈ, ਉੱਪਰੋਂ ਥੋੜਾ ਵਾਰਮ ਅਪ ਕਰਕੇ ਅੰਦਰੋਂ ਵੇਟ ਵੂਟ ਲਾ ਕੇ ਏਦਾਂ ਕਰ ਲਈਦਾ।
ਆਹਨੇ ਉਹ ਉੱਥੇ ਹੀ ਆ। ਹਾਂ
ਸਵੇਰ ਵਾਲੀ ਨਹੀਂ ਛੁੱਟੀ ਕਰੀਦੀ, ਸਵੇਰ ਵਾਲੀ ਕਦੀ ਛੁੱਟੀ ਕਰਨੀ ਹਲੇ।
ਨਹੀਂ ਵਧੀਆ, ਉਹ ਨਹੀਂ ਬਸ ਐਡਮੈਟ ਕੀ ਉਹ ਤਿੰਨ ਸਾਢੇ
ਮੈਂ ਤਾਂ ਅੱਜ ਹਲੇ ਹੋਵੇ ਆਪਣੇ ਟੋਕੇ ਚੰਡਾ ਫੌਜੀ ਨੂੰ ਕਹਿ ਗਿਆ, ਮੈਂ ਕਿਹਾ ਟੋਕੇ ਚੰਡਾ ਮੜੇ ਜੋੜੀ ਟੋਕਿਆਂ ਦੀ ਚੰਡਾ ਕੇ ਆ ਦਸ ਪੰਦਰਾਂ ਦਿਨ ਨਿਊਜ਼ੀਲੈਂਡ ਜਾਣ ਤੋਂ ਪਹਿਲਾਂ ਦਸ ਕੁ ਦਿਨ ਚੱਲ ਕੋਈ ਲੱਗ ਗਿਆ ਟੋਕ ਪਰਾਲੀ ਤੇ, ਤੇ ਇਹਨਾਂ ਨਾਲ ਸਾਥ ਨਾ ਫਲਾਊ ਕੋਈ ਇਹਨੇ ਨਾ।
ਠੀਕ ਆ। ਪਰਾਲੀ ਹੈਗੀ ਆ, ਪਰਾਲੀ ਹੈਗੀ ਆ,
ਪਰਾਲੀ ਹੈਗੀ ਲਾਗੇ ਆਂਢੀ ਗੁਆਂਢੀ ਮੈਂ ਤੇ ਹੈ
ਨਹੀਂ ਹੈਗੀ ਤੇ ਮੈਂ ਨਹੀਂ ਹੈਗੀ ਤੇ ਫਿਰ ਉੱਥੋਂ ਕਲਾ ਲਈ, ਨਹੀਂ ਤਾਂ ਉੱਥੋਂ ਉੱਥੋਂ ਕਲਾ ਲਈ ਲਾ ਦੇ ਲਾਉਣਗੇ, ਆਪਣੇ ਕੋਲ ਵਾਧੂ ਪਈ ਆ ਏਕਲ।
ਪਰਾਲੀ ਉਹ ਆਖਿਆ ਸੀ ਪਹਿਲਾਂ ਸਾਡੇ ਨਾਲ ਦੇ ਨੂੰ, ਸਾਡੇ ਨਾਲ ਹੈਂ ਸਾਡੇ ਨਾਲ ਦੇ ਕਾਹਲੀ ਬੜੀ ਕਰਦੇ, ਕਾਹਲੀ ਜੇ ਲੋੜ ਪਈ ਉੱਥੋਂ ਲੈ ਆਉਂਗਾ ਟਰਾਲੀ ਲੱਦ ਕੇ ਲਾ ਤੈਨੂੰ ਛੱਡ ਜੀ ਉੱਥੇ ਲਾ ਦਾਂਗੇ
ਆਹੋ ਉਹਨੇ ਟਰਾਲੀ ਪਰਾਲੀ ਦੀ ਮਿਹਨਤ ਜ਼ਰੂਰੀ ਆ, ਪਰਾਲੀ ਦਾ ਵਾਧੂ ਆ।
ਪਰਾਲੀ ਛੱਡ ਜੀ ਤੈਨੂੰ ਕੁਤਰ ਕੇ ਦੇ ਦਾਂ। ਕਿਉਂ ਵੀ ਧੰਨਿਆ ਫੜ ਲੱਤਾਂ ਨਹੀਂ ਅੱਗੇ ਉਹ ਜੀਤ ਕੇ ਇਦਾਂ ਕਰਦੇ ਸੀ, ਇੱਕ ਟਰਾਲੀ 'ਚ ਦੂਜੀ ਲੱਦ ਕੇ ਦੂਜੀ 'ਚ ਦੂਜੀ ਲੱਦੀ ਨਹੀਂ ਸਾਡਾ ਚੱਲੀ ਜਾਂਦਾ ਚਲਾ ਲਈ ਦਾ।
ਕੁਦਰਤ ਦਾ ਕੋਈ ਟੈਨਸ਼ਨ ਨਹੀਂ, ਉਹਦੇ ਕੋਈ ਚੱਕਰ ਨਹੀਂ। ਤੁਹਾਡੀ ਮਿਹਨਤ ਜ਼ਰੂਰੀ, ਸਾਡੇ ਕੋਲ ਬਥੇਰਾ ਸੁੱਕਾ। ਆਹੋ ਹਾਂ ਕਿ ਉਹ ਜਿਹਨਾਂ ਦੀ ਲੱਗਦਾ ਬਸ ਉਹੀ
ਉਹ ਕਦੀ ਭਾਰਾ ਆ ਜਾਂਦਾ ਕਦੀ ਹੌਲਾ।
ਵਧੀਆ ਹੋਰ ਕੀ ਆ।
ਹੂੰ
ਬਾਕੀ ਲੋੜ ਨਹੀਂ।
ਉਹ ਫੜੀ ਜਾਊਗਾ।
ਤੇ ਰੀਝ ਨਾ
ਵੇਨੇ ਅੱਜ ਰੇਗਮਾਲ ਵੱਜਣ ਵਾਲਾ ਫਿਰ ਰੇਗਮਾਲ।
ਠੀਕ ਹੈ।
ਪਹਿਲਾਂ ਤੇ
ਨਹੀਂ ਇੱਕ ਹੋਰ ਮਿਲਦਾ ਪਰ ਥੋੜਾ ਜਿਹਾ ਨਿਗਾਹ ਲਾਉਣ ਵਾਲਾ, ਉਹ ਵੀ ਸੁੱਟ ਦੇਗਾ।
ਟੱਪ 'ਚ ਰੱਖ ਕੇ ਉਹ ਰੱਖ ਦੇ,
ਉਹ ਪੰਜਾਹ ਰੁਪਈਆ ਦਾ ਤੇ ਭਾਲਾ ਉਹਨਾਂ ਗੁਰੂ ਮਾਰਿਆ ਤੇ ਬੜਾ
ਭਲਵਾਨ ਬਾਹਰੋਂ ਖਾਂਦਾ ਨਾ,
ਹੂੰ
ਉਹਨਾਂ ਹੱਥ ਦਾ ਤੇ ਮਾਰ ਲਿਆਉ।
ਭਲਵਾਨ ਬਾਹਰੋਂ ਹੀ ਖਾਂਦਾ, ਇੱਥੋਂ ਨਹੀਂ ਖਾਂਦਾ ਨਾ,
ਉਹ ਲਿਆਉਣੇ ਭੀੜੀ ਵਾਲੇ ਤੋਂ।
ਆਹੋ
ਇੱਥੋਂ ਨਹੀਂ ਖਾਂਦਾ।
ਪਰ ਉੱਤਰੀ ਤਾਰਾਂ ਵਾਲਾ ਬੁਰਸ਼ ਮਾਰਨਾ ਪੈਣਾ ਇੱਕ ਵਾਰੀ ਮਾੜਾ ਮਾੜਾ
ਉਹ ਉਹ ਮਾਰਨੇ ਬਣਾ
ਆਰਾਮ ਤੋਂ ਰੱਖ ਆਪੇ ਉਹਨਾਂ ਭਰਾ ਚੁੱਕ ਕੇ ਉਹ ਭਰਾ ਸਰੀਰ ਚ
ਮਿੱਟੀ ਮੁੱਟੀ ਲਾਉਣ ਨੂੰ ਲਾ ਕੇ ਮੁੜ ਕੇ ਉਹ 'ਚ ਰੱਖ ਦੇ।
ਉਹ ਰਾਟਾ ਰੂਟਾ ਸਾਰੀਆਂ ਵੱਜਣਾ ਉਹ
ਉਹ ਤੋਂ ਖਾ ਲਈ ਲੈ।
ਆਹ ਤੇ ਉਹ ਹੰਡਲਾਈਆਂ ਨੂੰ ਮਾਰਦੇ, ਸੰਦ ਬਣੇ ਬਣੇ ਰਹਿਣਗੇ, ਉਸ ਤਰ੍ਹਾਂ ਗਵਾਚ ਜਾਣੇ।
ਦੂਜੀਆਂ ਵੀ। ਹੋਰ
ਚਲਾ ਜੋ ਨਾ।
ਚਲੋ।